ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਮੋਹਨ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਪਿੰਡ ਖੋਸਾ ਕੋਟਲਾ ਤੋਂ ਕਪੂਰੇ ਚੁਗਾਵਾਂ ਗਊਸ਼ਾਲਾ ਵਾਸਤੇ ਪੱਠੇ ਵੱਢਣ ਦੀ ਸੇਵਾ ਕਰੀ ਜਾਂਦੇ ਆ। ਇਹ ਪੱਠਿਆਂ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸਰਜੀਤ ਸਿੰਘ ਵੱਲੋਂ ਕੀਤੀ ਗਈ ਹੈ। ਜਿਸ ਵੀ ਭਾਵਨਾਵਾਂ ਨਾਲ ਬਾਈ ਜੀ ਹੁਣਾਂ ਨੇ ਗਊਆਂ ਨੂੰ ਪੱਠੇ ਦਾਨ ਕੀਤੇ ਆ, ਪ੍ਰਮਾਤਮਾ ਇਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆਂ ਸਾਰੇ ਸੇਵਾਦਾਰਾਂ ਦਾ, ਜੋ ਨਿਤਾ ਪ੍ਰਤੀ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ, ਜੋ ਇੱਕ ਉੱਤਮ ਸੇਵਾ ਹੈ ਤੇ ਨਗਦ ਫਲ ਹੈ। ਪਰਮਾਤਮਾ ਇਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਗਊ ਗਰੀਬ ਦੇ ਹਾਮੀ, ਗਊਆਂ ਦੇ ਪਾਲਕ, ਬ੍ਰਹਮਲੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਜਨਮ ਹੀ ਗਊ ਤੇ ਗਰੀਬ ਦੀ ਖਾਤਰ ਲਿਆ ਸੀ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਮਹਾਂਪੁਰਸ਼ਾਂ ਅੱਗੇ, ਗਊਆਂ ਅੱਗੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੇਵਾਦਾਰਾਂ ਤੇ ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖੋ, ਜੋ ਸੇਵਾਦਾਰ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰ ਸਕਣ ਤੇ ਮਹਾਂਪੁਰਸ਼ ਕਰਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।